ਤਿਆਰ ਵਿਆਰ ਵਧੀਆ ਹੋ ਕੇ ਫਿਰ ਚੱਲਾਂਗੇ ਪਿੰਡ। ਕੀ ਗੱਲ?
ਮੈਂ ਮੈਂ ਕਰਦਾ ਸੀ ਅੱਜ ਕੈਂਸਲ।
ਅੱਛਾ।
ਇਹ ਚੰਬੜ ਗਿਆ ਹੋਵੇ, ਮੇਰੀ ਸੇਵਾ ਕਰਦੇ ਹੈ। ਐ ਨਾ ਕਰ ਮੇਰਾ ਪਿਆਰਾ ਡੈਡੀ। ਗੋਂ ਬਣਾਵੇ ਚੌਂ ਕਹਿੰਦੇ ਹੁੰਦੇ ਨਾ।
ਅੱਛਾ, ਹਾਂ, ਨਾਨਕੇ ਜਾਣਾ ਜਵਾਕਾਂ ਨੇ, ਨਾਨਕੇ ਜਾਣਾ ਹੈ ਤੇ ਕਹਿੰਦੇ ਐ ਨਾ ਕਰੋ ਵੀ ਟਿਸ ਮਿਸ ਨਾ ਕਰੋ ਗੱਲ ਨੂੰ ਤੇ ਜਾਓ, ਅਸੀਂ ਤੁਹਾਨੂੰ ਨੱਪ ਦਿੰਨੇ ਆ, ਘੁੱਟ ਦਿੰਨੇ ਆ ਤੁਹਾਡੀਆਂ ਲੱਤਾਂ ਬਾਹਾਂ।
ਹਾਂ, ਮਨੇ
ਹੈ ਕਰਦੇ ਕਰਦੇ ਭਰਾਵਾ ਗੱਲ ਨਾ ਘੁੱਟ ਦਿਓ।
ਲੱਤਾਂ ਬਾਹਾਂ ਹੱਥ ਪੈਰ ਲੱਤਾਂ ਬਾਹਾਂ ਕੁੱਟੀ ਜਾਂਦੇ ਤੇ ਮੇਰਾ ਗਲ ਵੀ ਆਏ ਹੁਣ ਮੈਨੂੰ ਕੁੱਟੀ ਜਾਂਦੇ, ਪਹਿਲਾਂ ਕੁੱਟੀ ਜਾਂਦੇ, ਹੁਣ ਕੁੱਟੀ ਜਾਂਦੇ।
ਹਾਂ, ਸਮਝਦੇ ਆ, ਸਮਝਦਾ ਉਹ ਸਮਝਦਾ। ਗਾਈਜ਼, ਫਾਈਨਲੀ ਅਸੀਂ ਰੈਡੀ ਹੋ ਚੁੱਕੇ ਆ, ਤਿਆਰ ਹੋ ਗਏ ਆ। ਬਸ ਸਾਰਾ ਸਮਾਨ ਪੈਕ ਕਰਕੇ ਮੰਜੇ ਤੇ ਪਿਆ ਹੈਗਾ ਤੇ ਹੁਣ ਗਏ ਨੇ ਜੀ ਗੱਡੀ ਲੈਣ। ਤੇ ਮੈਂ ਸੋਹਣੀ ਲੱਗਦੀ ਆ ਭਾਈ? ਲੀੜਾ ਕੱਪੜਾ ਪਾਇਆ ਹੋਇਆ ਵਧੀਆ ਲੱਗਦਾ?
ਹਾਂ ਹਾਂ
ਦੇਖ ਲਓ ਦਰਸ਼ਕੋ, ਮੈਨੂੰ ਕਹਿੰਦੀ ਵੀ ਤੂੰ ਸੋਹਣੀ ਨਹੀਂ ਲੱਗਦੀ। ਪਤਾ ਹੈ ਕਿ ਤੈਨੂੰ ਮੈਂ ਕਿੰਨੀ ਸੋਹਣੀ ਲੱਗਦੀ ਆ?
ਹਾਂ ਹਾਂ, ਸੋਹਣੀ ਲੱਗੇ ਨਹੀਂ, ਮੈਂ ਮਜ਼ਾਕ ਕਰਦੀ ਸੀ।
ਦੇਖੋ ਮਜਾਜਣ, ਮਜਾਜਣ, ਮਜਾਜਣ,
ਉਹ ਕੀ ਹੁੰਦਾ?
ਨਖਰਿਆਂ ਪੱਟੀ ਮਜਾਜਣ। ਹਾਂਜੀ, ਰਾਤ ਆਪਾਂ ਲੇਟ ਹੋ ਗਏ ਸੀਗੇ ਕਾਫੀ ਤੇ ਜਿਹੜਾ ਬਾਕੀ ਦਾ ਵਲੌਗ ਆਪਾਂ ਹੁਣ ਦਿਨ ਨੂੰ ਸ਼ੂਟ ਕਰਾਂਗੇ ਤੇ ਤੁਹਾਡੇ ਨਾਲ ਉਹ ਰੈਸਪੀ ਅਸੀਂ ਜ਼ਰੂਰ ਸ਼ੇਅਰ ਕਰਾਂਗੇ। ਠੀਕ ਹੈ ਜੀ। ਤੇ ਇੱਕ ਵਾਰੀ ਚਾਹ ਪਾਣੀ ਪੀਤਾ ਹੁਣ ਅਸੀਂ, ਉਸ ਤੋਂ ਬਾਅਦ ਹੁਣ ਜਿਹੜਾ ਬਸ ਚੁੱਲ੍ਹੇ ਚੌਂਕੇ ਤੇ ਕੰਮ ਧੰਦਾ ਨਿਬੇੜਾਂਗੇ।